Hello YouTube family, ਹਾਂਜੀ, ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਜਿੱਦਾਂ ਕਿ ਕੱਲ ਮਤਲਬ ਸਟੋਰੀ ਦੇਖੀ ਹੋਣੀ ਆ, ਬਹੁਤ ਆਡੀਅੰਸ ਪੁੱਛ ਵੀ ਰਹੀ ਸੀ ਕਿ ਮੈਂ ਕੀ ਹੋਇਆ ਆ। ਮੈਂ ਸਭ ਨੂੰ ਮੈਸੇਜ ਇਹ ਦੇਣਾ ਚਾਹੁੰਦੀ ਹਾਂ ਕਿ ਦੇਖੋ, ਮੇਰੇ ਤੋਂ ਜੋ ਵੀ ਗਲਤੀਆਂ ਹੋਈਆਂ, ਮੈਨੂੰ ਮਾਫ ਕੀਤਾ ਜਾਵੇ। ਸਭ ਤੋਂ ਪਹਿਲਾਂ ਤਾਂ ਇੱਕ ਸਾਲ ਪਹਿਲਾਂ ਮੇਰੀ ਲਾਈਫ 'ਚ ਜੋ ਵੀ ਹਾਦਸਾ ਹੋਇਆ ਸੀਗਾ, ਜਿਹਦੇ ਕਰਕੇ ਮੈਨੂੰ ਅੱਜ ਵੀ ਸਜ਼ਾ ਮਿਲ ਰਹੀ ਹੈ, ਤਾਂ ਮੈਂ ਨਹੀਂ ਚਾਹੁੰਦੀ ਕਿ ਜੋ ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਗਲਤੀ ਮੇਰੇ ਤੋਂ ਹੋਈ ਸੀ, ਪਰ ਅੱਜ ਵੀ ਉਹੀ ਗੱਲ ਵਾਰੀ-ਵਾਰੀ ਮਤਲਬ ਕਿ ਮੈਨੂੰ ਪਰੇਸ਼ਾਨ ਕਰਦੀ ਹੈ, ਹੈ ਨਾ? ਕਿਉਂਕਿ ਮੇਰਾ ਹੁਣ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ ਗਾ। ਜਿਨ੍ਹਾਂ ਨਾਲ ਮੇਰੇ ਲਿੰਕ ਟੁੱਟ ਗਏ ਤਾਂ ਮਤਲਬ ਟੁੱਟ ਚੁੱਕੇ ਆ, ਹੈ ਨਾ? ਤਾਂ ਉੱਥੇ ਜਦੋਂ ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ ਰਹਿ ਗਿਆ, ਫਿਰ ਵੀ ਉਹਨਾਂ ਦੇ ਰਿਲੇਟਿਡ ਮੈਨੂੰ ਬੋਲਿਆ ਜਾ ਰਿਹਾ ਆ, ਤਾਂ ਉੱਥੇ ਮੈਨੂੰ ਦੁੱਖ ਲੱਗਦਾ। ਸੋ ਗਲਤੀ ਕਰਨ ਤੋਂ ਬਾਅਦ ਵੀ ਮੈਂ ਇਹ ਗੱਲ ਕਹਿੰਦੀ ਹਾਂ ਕਿ ਮੈਂ ਕਈਆਂ 'ਤੇ ਯਕੀਨ ਕੀਤਾ, ਮਤਲਬ ਜਿਨ੍ਹਾਂ 'ਤੇ ਯਕੀਨ ਕਰਕੇ ਮੈਂ ਆਪਣਾ ਸਭ ਕੁਝ ਸ਼ੇਅਰ ਕੀਤਾ, ਦੁੱਖ ਸ਼ੇਅਰ ਕੀਤਾ, ਤਾਂ ਐਕਚੁਅਲੀ ਉੱਥੇ ਵੀ ਮੈਨੂੰ ਮਤਲਬ ਕਿ ਕਹਿ ਸਕਦੇ ਹਾਂ ਕਿ ਇੱਕ ਹਿਸਾਬ ਦਾ ਧੋਖਾ ਹੀ ਮਿਲਿਆ, ਜੋ ਕਿ ਮੈਨੂੰ ਆਪਣਾ ਦੁੱਖ ਸ਼ੇਅਰ ਕਰਨਾ ਨਹੀਂ ਚਾਹੀਦਾ ਸੀਗਾ। ਤਾਂ ਮੇਰਾ ਆਡੀਅੰਸ ਨੂੰ ਇਹੀ ਮੈਸੇਜ ਆ, ਜੇਕਰ ਤੁਹਾਡੀ, ਪਹਿਲੀ ਗੱਲ ਤਾਂ ਤੁਸੀਂ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਾ ਆਓ। ਤਾਂ ਜੇਕਰ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੈ ਤਾਂ ਤੁਸੀਂ ਆਪਣੇ ਮਾਂ ਪਿਓ ਨਾਲ ਆਪਣਾ ਦੱਸੋ ਸ਼ੇਅਰ ਵੀ, ਕਿਉਂਕਿ ਮਾਂ ਪਿਓ ਜਿੱਥੇ ਵੀ ਕਰੂਗਾ, ਦੇਖ ਕੇ ਕਰੂਗਾ ਆਪਣੇ ਧੀ ਪੁੱਤ ਦਾ, ਹੈ ਨਾ? ਤਾਂ ਕਦੇ ਵੀ ਗੁੱਸੇ 'ਚ ਕੋਈ ਰੋਂਗ ਸਟੈਪ ਨਾ ਚੱਕਿਆ ਜਾਵੇ, ਕਿਉਂਕਿ ਮੇਰੇ ਤੋਂ ਇੱਕ ਸਾਲ ਪਹਿਲਾਂ ਜੋ ਗਲਤੀ ਹੋਈ ਸੀ, ਸਿਰਫ ਇੱਕ ਗੁੱਸੇ 'ਚ ਹੋਈ ਸੀ। ਤਾਂ ਉਹ ਗੁੱਸੇ ਦਾ ਨਤੀਜਾ ਮੈਨੂੰ ਅੱਜ ਵਾਰੀ-ਵਾਰੀ ਮਤਲਬ ਸੁਣਨ ਨੂੰ ਮਿਲ ਰਿਹਾ। ਤਾਂ ਉੱਥੇ ਬਸ ਮੇਰੀ ਇਹੀ ਆਡੀਅੰਸ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਬਸ ਮਾਫ ਕੀਤਾ ਜਾਵੇ, ਮੇਰੀ ਇਹ ਲਾਸਟ ਵੀਡੀਓ ਹੈ। ਜਿਹੜੇ ਵੀ ਮੇਰੇ ਭਰਾ ਮੈਨੂੰ ਬੋਲਦੇ ਸੀ, ਸਮਝਾ ਵੀ ਰਹੇ ਸੀ, ਚਲੋ ਠੀਕ ਆ, ਸ਼ਾਇਦ ਮੈਂ ਨਹੀਂ ਸਮਝੀ ਉਦੋਂ, ਪਰ ਮੇਰਾ ਉਹਨਾਂ ਨੂੰ ਵੀ ਇਹ ਮੈਸੇਜ ਆ ਕਿ ਮੈਨੂੰ ਮਾਫ ਕੀਤਾ ਜਾਵੇ। ਤਾਂ ਬਸ ਉਦੋਂ ਬਾਅਦ ਵੀ ਕਈਆਂ 'ਤੇ ਮੈਂ ਯਕੀਨ ਕੀਤਾ, ਜੋ ਕਿ ਮੈਨੂੰ ਨਹੀਂ ਕਰਨਾ ਚਾਹੀਦਾ ਸੀਗਾ। ਚਲੋ, ਮੇਰੀ ਵੱਡੇ ਭਰਾਵਾਂ ਨਾਲ ਗੱਲ ਵੀ ਹੋਈ ਆ, ਤਾਂ ਖਾਲਸਾ ਵੱਲੋਂ ਵੀ ਮੇਰੀ ਗੱਲ ਹੋਈ ਵੀ ਆ, ਉਹਨਾਂ ਨਾਲ ਮੈਂ ਆਪਣਾ ਸਭ ਕੁਝ ਸ਼ੇਅਰ ਕੀਤਾ, ਤਾਂ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਿ ਤੂੰ ਵੀ ਸਾਡੀ ਭੈਣ ਹੈ, ਹੈ ਨਾ? ਤਾਂ ਅਸੀਂ ਸਮਝ ਸਕਦੇ ਹਾਂ ਤੇਰੇ ਦੁੱਖ ਨੂੰ। ਜਿਹੜੇ ਭਰਾਵਾਂ ਨਾਲ ਮੇਰੀ ਗੱਲ ਹੋਈ ਆ, ਉਹ ਹੁਣ ਸਮਝ ਹੀ ਸਕਦੇ ਆ। ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਮੇਰੀ ਵੀਡੀਓ ਦੇਖ ਹੀ ਰਹੇ ਹੋਣੇ ਆ। ਉਸ ਤੋਂ ਬਾਅਦ ਵੀ ਤੁਸੀਂ ਆ ਪਿੱਛੇ ਜਾ ਲਾਈਵ ਦੇਖੋ, ਮੈਨੂੰ ਇਹ ਕਿਹਾ ਗਿਆ ਸੀਗਾ ਕਿ ਮਹਿਕ, ਲਾਈਵ 'ਚ ਕੁਝ ਕੁ ਜਾਣਿਆਂ ਦੇ ਨਾਮ ਬੋਲਦੀ ਹੈ। ਤਾਂ ਦੇਖੋ, ਨਾਮ ਮੈਨੂੰ 100% 'ਚੋਂ ਤਾਂ ਸਾਰੇ ਗਲਤ ਬੋਲ ਰਹੇ ਸੀ, ਜਿਹੜੇ ਮੈਨੂੰ ਚੰਗਾ ਬੋਲ ਰਹੇ ਸੀ। ਮੇਰੇ ਲਈ ਸਾਰੀ ਆਡੀਅੰਸ ਬਰਾਬਰ ਹੈ, ਮੈਨੂੰ ਕੋਈ ਇਹ ਨਹੀਂ ਹੈਗਾ ਗਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਸਿਰਫ ਇੱਕ ਪਿਆਰ ਹੋਵੇ, ਹੈ ਨਾ, ਯਾਨੀ ਕਿ ਲੋਕੀ ਚੰਗਾ ਬੋਲਣ, ਨਾ ਕਿ ਮਾੜਾ ਬੋਲਣ। ਇਨਸਾਨਾਂ ਤੋਂ ਗਲਤੀ ਹੁੰਦੀ ਹੈ, ਮੇਰੇ ਤੋਂ ਗਲਤੀ ਹੋਈ ਸੀ। ਮੈਂ ਅੱਜ ਵੀ ਆਪਣੀ ਗਲਤੀ ਨੂੰ ਮਤਲਬ ਕਿ ਐਦਾਂ ਨਹੀਂ ਮੈਂ ਆਪਦੇ ਆਪ ਨੂੰ ਮਾਫ ਕਰ ਸਕਦੀ। ਮੈਂ ਮਾਫ ਉਦਣ ਕਰੂੰਗੀ ਜਿੱਦਣ ਮੈਂ ਜ਼ਿੰਦਗੀ 'ਚ ਬਹੁਤ ਸਟਰਗਲ ਕਰ ਰਹੀ ਹਾਂ ਹਾਲੇ, ਹੈ ਨਾ। ਤਾਂ ਫਾਈਨਲੀ ਉੱਥੇ ਮੇਰੇ ਭਰਾਵਾਂ ਨੂੰ ਇਹ ਵੀ ਇਤਰਾਜ਼ ਹੋਇਆ ਕਿ ਮਹਿਕ, ਤੂੰ ਕੋਈ ਰੋਂਗ ਉੱਦਾਂ ਦੀ ਗੱਲ ਨਹੀਂ ਕਰਨੀ ਵਿਆਹ ਦੇ ਰਿਲੇਟਿਡ। ਚਲੋ ਠੀਕ ਹੈ, ਮੈਂ ਆਪਣੇ ਭਰਾਵਾਂ ਦੀ ਲਾਜ ਰੱਖੀ ਆ, ਜਿਹੜੇ ਵੱਡੇ ਭਰਾਵਾਂ ਨਾਲ ਮੇਰੀ ਗੱਲ ਹੋਈ ਆ। ਤਾਂ ਜਿਹੜੀ ਆਡੀਅੰਸ ਬੋਲਦੀ ਹੈ ਕਿ ਮਹਿਕ ਓਵਰ ਐਕਟਿੰਗ ਕਰਦੀ ਹੈ, ਚਾਹੇ ਇਹ ਵੀਡੀਓ ਇੱਦਾਂ ਬਣਾਉਂਦੀ ਹੈ, ਦੇਖੋ, ਮੈਂ ਆਪਣੇ ਐਕਚੁਅਲੀ ਵਲੋਗਾਂ ਵਿੱਚ ਕਹਿੰਦੀ ਹੁੰਦੀ ਸੀ ਕਿ ਦੇਖੋ, ਉਹ ਮੇਰੇ ਸਿਰਫ ਇੱਕ ਐਕਟਿੰਗ ਹੈ, Song ਹੈ, ਹੈ ਨਾ। ਤਾਂ ਮੈਂ ਉੱਥੇ ਅੱਜ ਵੀ ਕਹਿ ਰਹੀ ਹਾਂ ਕਿ ਹਾਂ, ਮੈਂ ਅੱਜ ਵੀ ਕਹਿ ਰਹੀ ਹਾਂ, ਜੇਕਰ ਜਿਹੜੀ ਆਡੀਅੰਸ ਬੋਲਦੀ ਹੈ ਕਿ ਮਹਿਕ ਓਵਰ ਐਕਟਿੰਗ ਕਰਦੀ ਹੈ, ਦੇਖੋ, ਐਦਾਂ ਦਾ ਕੁਛ ਵੀ ਨਹੀਂ ਹੈਗਾ ਗਾ। ਇੰਸਟਾਗ੍ਰਾਮ 'ਤੇ ਜਿਹੜੀਆਂ ਮੇਰੀਆਂ ਰੀਲਸ ਹੈ, ਜਸਟ ਐਕਟਿੰਗ ਹੈ, Song ਹੈ, ਵੀ ਕਈਆਂ ਨੂੰ ਲੱਗਦਾ ਇਹ ਓਵਰ ਹੈ, ਬਦਮਾਸ਼ੀ ਕਰਦੀ ਹੈ, ਚਾਹੇ ਕੁਛ ਇੱਦਾਂ ਦਾ ਕਰਦੀ ਹੈ। ਮੈਂ ਕਦੇ ਇੱਦਾਂ ਦਾ ਸੋਚ ਵੀ ਨਹੀਂ ਸਕਦੀ, ਹੈ ਨਾ। ਪਰ ਫਿਰ ਵੀ ਜਿਹੜੇ ਭਰਾਵਾਂ ਨੂੰ ਲੱਗਦਾ ਹੈ ਕਿ ਚਲੋ ਤੁਹਾਨੂੰ ਮਤਲਬ ਕਿ ਨਹੀਂ ਉਹ ਚੀਜ਼ ਸਹੀ ਲੱਗੀ, ਹੈ ਨਾ, ਤਾਂ ਮੁੱਕਦੀ ਗੱਲ ਇੱਥੇ ਆ ਕਿ ਆਪਾਂ ਦੇਖੋ, ਮੇਰੀ ਮੇਰੇ ਭਰਾਵਾਂ ਨਾਲ ਗੱਲ ਹੋਈ ਆ ਵੱਡਿਆਂ ਨਾਲ, ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਹੈ ਕਿ ਤੂੰ ਵਲੋਗ ਪਾ, ਤੂੰ ਵੀਡੀਓ ਪਾ, ਪਰ ਆਪਣੇ ਆਪ 'ਚ ਚੇਂਜਸ ਲੈ ਕੇ ਆ ਕਿ ਜੋ ਕੁਛ ਤੈਨੂੰ ਲੋਕੀ ਬੋਲਦੇ ਆ ਵੀ ਤੈਨੂੰ ਮਤਲਬ ਕਿ ਕੁਛ ਚੰਗਾ ਮਤਲਬ ਕਿ ਬੋਲਣ, ਨਾ ਕਿ ਗਲਤ ਬੋਲਣ। ਮੇਰੀ ਗਲਤੀ ਇਹੀ ਹੈ ਕਿ ਮੈਂ ਆਪਣਾ ਲਾਈਵ ਹੋਈ ਕੱਲ੍ਹ, ਕੱਲ੍ਹ ਨਹੀਂ ਕਹਿ ਸਕਦੀ, ਕੁਛ ਦਿਨ ਹੋ ਗਏ ਮੈਂ ਲਾਈਵ ਨਹੀਂ ਹੋਈਗੀ। ਕੁਛ ਦਿਨ ਪਹਿਲਾਂ ਜਦੋਂ ਮੈਂ ਲਾਈਵ ਹੋਈ ਸੀਗੀ, ਉਹਦੇ ਵਿੱਚ ਮੈਨੂੰ ਫੇਕ ਆਈਡੀਆਂ ਤੋਂ ਮਤਲਬ ਬਹੁਤ ਕੁਛ ਗਲਤ ਬੋਲਿਆ ਗਿਆ, ਤਰ੍ਹਾਂ ਤਰ੍ਹਾਂ ਦੇ ਮੈਸੇਜ ਬੋਲੇ ਗਏ। ਤਾਂ ਉੱਥੇ ਮੈਂ ਰਿਪਲਾਈ ਦਿੱਤਾ, ਜਿਹੜੀ ਮੇਨ ਵਜ੍ਹਾ ਹੈ, ਹੈ ਨਾ। ਤਾਂ ਮੇਰੇ ਭਰਾਵਾਂ ਨੂੰ ਗੁੱਸਾ ਲੱਗਾ, ਇਤਰਾਜ਼ ਹੋਏ ਵੀ ਮਹਿਕ ਨੇ ਰਿਪਲਾਈ ਦਿੱਤਾ, ਚਾਹੇ ਆਪਣੀ ਪਰਸਨਲ ਗੱਲ ਲਾਈਵ 'ਚ ਕਿਉਂ ਕਹੀ, ਤਾਂ ਆਪਣੇ ਪਰਸਨਲ ਮੈਟਰ ਨਾ ਲੈ ਕੇ ਆਓ। ਦੇਖੋ, ਮੈਂ ਕਦੇ ਵੀ ਇਹ ਸੋਚਿਆ ਨਹੀਂ ਸੀ ਕਿ ਮੈਂ ਆਪਣੇ ਪਰਸਨਲ ਮੈਟਰ ਲੈ ਕੇ ਆਵਾਂ ਇਹਦੇ 'ਤੇ, YouTube 'ਤੇ, ਸੋਸ਼ਲ 'ਤੇ। ਉਹ ਕਦੇ ਮੈਂ ਪਹਿਲਾਂ ਵੀ ਨਹੀਂ ਲੈ ਕੇ ਆਈ ਸੀ। ਤੇ ਜਦੋਂ ਲੋਕੀ ਉਸ ਟਾਈਮ ਨਾ ਸਾਰੇ ਇੱਕੋ ਲਾਈਨ 'ਚ ਮੈਨੂੰ ਇੱਕੋ ਹੀ ਮੈਸੇਜ ਆ ਰਹੇ ਸੀ, ਜਿਹੜੀ ਵਜ੍ਹਾ ਸੀ ਮੈਂ ਗੁੱਸੇ 'ਚ ਲਾਈਵ 'ਚ ਬੋਲੀ ਕਿ ਹਾਂ ਮੈਂ ਆਪਣਾ ਸ਼ੇਅਰ ਕਰਾਂ ਕਿ ਮੈਂ ਤਾਂ ਹੈ ਹੀ ਨਹੀਂ, ਮਤਲਬ ਤੁਸੀਂ ਸਮਝ ਸਕਦੇ ਹੋ, ਮੇਰਾ ਪਿਛਲਾ ਲਾਈਵ ਚੈੱਕ ਕਰ ਸਕਦੇ ਹੋ। ਚਲੋ, ਜੋ ਟਾਈਮ ਲੰਘ ਗਿਆ, ਪਰ ਹੁਣ ਆਉਣ ਵਾਲਾ ਟਾਈਮ ਮੇਰੀ ਆਡੀਅੰਸ ਮੈਨੂੰ, ਮੈਂ ਇਹ ਨਹੀਂ ਕਹਿੰਦੀ ਕਿ ਦੇਖੋ ਝੁਕਣ ਨਾਲ ਕੋਈ ਇਹ ਨਹੀਂ ਹੁੰਦਾ ਕਿ ਗਿਰ ਜਾਂਦਾ ਹੈ ਨਾ, ਬਲਕਿ ਮੈਨੂੰ ਕੋਈ ਗੁੱਸਾ ਨਹੀਂ ਹੈ। ਜਿਹੜੇ ਭਰਾਵਾਂ ਨਾਲ ਮੇਰੀ ਗੱਲ ਹੋਈ ਹੈ, ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਨਾਲ ਸਮਝਾਇਆ ਨਾ, ਮੈਨੂੰ ਉੱਥੇ ਕੁਝ ਸਿੱਖਣ ਨੂੰ ਮਿਲਿਆ ਆ, ਮੈਂ ਗੁੱਸਾ ਨਹੀਂ ਕਰੂੰਗੀ। ਤਾਂ ਰਿੰਪਲ ਵੀਰਾ, ਜੱਸ ਜਵੰਦਾ ਵੀਰਾ ਤੇ ਆਪਣਾ ਸਾਰੇ ਭਰਾ ਮੇਰੇ, ਹੈ ਨਾ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਤੇ ਬਾਕੀ ਜਿਹੜੀ ਹੋਰ ਆਡੀਅੰਸ, ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜੋ ਵੀ ਗਲਤੀਆਂ ਹੋਈਆਂ ਮੈਨੂੰ ਮਾਫ ਕੀਤਾ ਜਾਵੇ, ਕਿਉਂਕਿ ਮੈਂ ਨਹੀਂ ਚਾਹੁੰਦੀ ਮੈਨੂੰ ਕੋਈ ਗਲਤ ਬੋਲੇ। ਤਾਂ ਗਲਤੀ ਸਿਰਫ ਅਣਜਾਣ ਪੁਣੇ 'ਚ ਜੋ ਗੁੱਸੇ 'ਚ ਗਲਤੀ ਹੋਈ ਹੈ ਨਾ, ਉਹਦੀ ਸਜ਼ਾ ਮੈਨੂੰ ਅੱਜ ਵੀ ਮਿਲ ਰਹੀ ਹੈ। ਜਦੋਂ ਮੈਨੂੰ ਸਜ਼ਾ ਮਿਲਦੀ ਹੈ ਨਾ, ਮੇਰਾ ਅੰਦਰ ਤੜਫਦਾ ਅੱਜ ਵੀ। ਤਾਂ ਬਹੁਤ ਜਣੇ ਕਹਿੰਦੇ ਕਿ ਇਹਨੂੰ ਫਰਕ ਨਹੀਂ ਪੈਂਦਾ, ਮੈਨੂੰ ਬਹੁਤ ਫਰਕ ਪੈਂਦਾ। ਪਰ ਇਦੋਂ ਬਾਅਦ ਮੇਰੀ ਕੋਈ ਕਿਸੇ ਨੂੰ ਮੈਂ ਰਿਪਲਾਈ ਨਹੀਂ ਕਰਨਾ ਗਾ। ਮੈਂ ਰਿਪਲਾਈ, ਪਹਿਲੀ ਗੱਲ ਮੈਨੂੰ ਕੋਈ ਬੋਲੇਗਾ ਹੀ ਕਿਉਂ ਜੇਕਰ ਮੈਂ ਆਪਣੇ ਆਪ 'ਚ ਚੇਂਜਸ ਲੈ ਕੇ ਆਉਂਗੀ ਤਾਂ। ਦੇਖੋ, ਮੇਰੇ ਭਰਾਵਾਂ ਨਾਲ ਇਹ ਗੱਲ ਹੋਈ ਹੈ ਕਿ ਵਲੌਗ ਵੀਡੀਓਜ਼ ਮੇਰੀਆਂ ਆਉਣ ਕਰਨੀਆਂ, ਪਰ ਓਨਲੀ ਵਰਕ ਦੇ ਰਿਲੇਟਿਡ, ਰੂਟੀਨ ਦੇ ਰਿਲੇਟਿਡ, ਆਪਣੇ ਕੋਈ ਰੈਸਪੀ ਆਪਣਾ ਮਤਲਬ ਕਿ ਸ਼ੇਅਰ ਕਰਨਾ, ਆਪਣੀ ਫੈਮਿਲੀ ਦੇ ਰਿਲੇਟਿਡ ਹੋ ਗਿਆ। ਪਰ ਕਿਸੇ ਨਾਲ ਆਰਗੂਮੈਂਟ ਕਰਨਾ, ਦੇਖੋ ਇਹ ਚੀਜ਼ ਮੈਂ ਤੁਹਾਨੂੰ ਮੇਰੇ ਪਿਛਲੇ ਵਲੌਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਗੱਲ ਮੈਂ ਉਦੋਂ ਵੀ ਕਹਿੰਦੀ ਹੁੰਦੀ ਸੀ ਕਿ ਮੈਨੂੰ ਕਿਸੇ ਨਾਲ ਆਰਗੂਮੈਂਟ ਕਰਨਾ ਨਹੀਂ ਪਸੰਦ, ਮੈਂ ਨਹੀਂ ਚਾਹੁੰਦੀ ਮੈਨੂੰ ਇੱਦਾਂ ਦੇ ਵਿਊ ਆਉਣ। ਤਾਂ ਮੈਂ ਅੱਜ ਕਹਿ ਰਹੀ ਹਾਂ ਕਿ ਮੈਂ ਕਿਸੇ ਨਾਲ ਆਰਗੂਮੈਂਟ ਨਹੀਂ ਕਰੂੰਗੀ, ਕਿਸੇ ਨੂੰ ਰਿਪਲਾਈ ਨਹੀਂ ਕਰੂੰਗੀ। ਤੇ ਬਾਕੀ ਥੋੜ੍ਹਾ ਬਹੁਤਾ ਚੇਂਜਸ ਨਹੀਂ ਮੈਂ ਕਹਿ ਸਕਦੀ, ਬਹੁਤ ਚੇਂਜਸ ਆਪਣੇ ਆਪ 'ਚ, ਆਪਣੇ ਵਲੋਗਾਂ 'ਚ, ਤਾਂ ਕਿ ਮੇਰੀ ਆਡੀਅੰਸ ਨੂੰ ਵਧੀਆ ਲੱਗੇ। ਮੈਂ ਐਕਚੁਅਲੀ ਆਪਣਾ ਇਹੀ ਕਹਿੰਦੀ ਹੁੰਦੀ ਸੀ ਕਿ ਆਪਣਾ ਮੈਂ ਵਲੋਗਿੰਗ ਕਰਨਾ ਮੇਰਾ ਕੰਮ ਹੈ, ਵੀਡੀਓ ਬਣਾਉਣਾ ਮੇਰਾ ਕੰਮ ਹੈ, ਹੈ ਨਾ। ਇਹ ਨਹੀਂ ਹੁੰਦਾ ਕਿ ਜੇਕਰ ਆਪਣਾ ਕੰਮ ਹੈ ਆਪਾਂ ਕੁਛ ਵੀ ਸੋਸ਼ਲ 'ਤੇ, ਹੈ ਨਾ, ਯਾਨੀ ਕਿ ਚਲੋ ਮੇਰੇ ਜਿੱਦਾਂ ਕਿ ਭਰਾਵਾਂ ਨੇ ਸਮਝਾਇਆ, ਚਲੋ ਮੈਂ ਉਹ ਗੱਲ ਨੂੰ ਐਕਸੈਪਟ ਕੀਤਾ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਰੀਅਲ 'ਚ ਮੈਨੂੰ ਮਿਲੇ ਹੋਏ ਆ ਫੇਸ ਟੂ ਫੇਸ, ਜਿਹੜੇ ਕਪਲ ਮਿਲਦੇ ਆ, ਜਿਹੜੇ ਮਤਲਬ ਕਿ ਤੁਸੀਂ ਲਾ ਲਓ ਕਪਲ ਕਹਿ ਸਕਦੀ ਹਾਂ, ਹੋਰ ਵੀ ਇੱਦਾਂ ਦੇ ਪਰਿਵਾਰ ਮੈਂਬਰ, ਮਤਲਬ ਕਿ ਸਾਰੇ ਜਿਹੜੇ ਮਿਲਦੇ ਆ, ਤੁਸੀਂ ਕਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਜਦੋਂ ਮੈਂ ਰੀਅਲ ਦੇ ਵਿੱਚ ਕਿਸੇ ਨੂੰ ਮਿਲਦੀ ਹਾਂ, ਮੈਂ ਕਦੇ ਵੀ ਆਪਦੇ ਆਪ 'ਚ ਹੰਕਾਰ ਨਹੀਂ ਲੈ ਕੇ ਆਂਦਾ ਕਿ ਮੈਂ ਬਹੁਤੀ ਵੱਡੀ ਸਟਾਰ ਆ ਚਾਹੇ ਕੁਛ ਵੀ ਆ, ਹੈ ਨਾ। ਮੈਂ ਕਦੇ ਸਟਾਰ ਨਹੀਂ ਕਹਿ ਸਕਦੀ ਅਤੇ ਮੈਂ ਕਦੇ ਇਹ ਫੀਲਿੰਗ ਨਹੀਂ ਲਈ ਕਿ ਉਹ ਮੇਰਾ ਫੈਨ ਹੈ, ਇਹ ਮੇਰਾ ਫੈਨ ਹੈ, ਕਦੇ ਵੀ ਨਹੀਂ। ਉਹਨਾਂ ਨੂੰ ਮੈਂ ਆਪਣਾ ਭੈਣ ਭਰਾ ਮੰਨਦੀ ਹਾਂ। ਹਾਲੇ ਕੱਲ੍ਹ ਹੀ ਮੇਰਾ ਵਲੋਗ ਸੀਗਾ ਜਿਹਦੇ ਵਿੱਚ ਮੈਨੂੰ ਇੱਕ ਫੈਮਿਲੀ ਸੀ, ਯਾਨੀ ਕਿ ਉਹ ਮੈਨੂੰ ਮਿਲੀ, ਅਖੇ ਉਹਨਾਂ ਦੀ ਕੁੜੀ ਕਹਿਣ ਲੱਗ ਪਈ ਕਿ ਦੀਦੀ ਤੁਸੀਂ ਵਲੋਗਰ ਹੋ? ਮੈਂ ਕਿਹਾ ਹਾਂਜੀ, ਹੈ ਨਾ। ਅਤੇ ਮੈਂ ਉਹਨਾਂ ਨੂੰ ਤੁਸੀਂ ਮਤਲਬ ਕਿ ਜਿਹੜੇ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਰੀਅਲ 'ਚ ਮੈਨੂੰ ਮਿਲਦੇ ਆ ਨਾ, ਮੈਂ ਉਹਨਾਂ ਨੂੰ ਬਹੁਤ ਹੀ ਮਤਲਬ ਝੁੱਕ ਕੇ ਮਿਲਦੀ ਹਾਂ। ਸਿਰਫ ਰਿਐਲਿਟੀ ਮੇਰੀ ਉਹ ਹੀ ਜਾਣ ਸਕਦੇ ਆ ਜਿਹੜੇ ਮੈਨੂੰ ਰੀਅਲ 'ਚ ਮਿਲੇ ਹੋਏ ਆ, ਮੇਰਾ ਨੇਚਰ ਕਿੱਦਾਂ ਦਾ ਆ। ਅਤੇ ਬਾਕੀ ਮੈਂ ਆਡੀਅੰਸ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਇੱਦੋਂ ਪਹਿਲਾਂ ਜੋ ਗਲਤੀਆਂ ਜੋ ਸੁਣਨ 'ਚ ਆਇਆ ਆ, ਮੈਨੂੰ ਮਾਫ ਕੀਤਾ ਜਾਵੇ। ਅਤੇ ਪਲੀਜ਼ ਬਾਕੀ ਮੇਰਾ ਇਹੀ ਮੈਸੇਜ ਹੈ, ਕਦੇ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਓ, ਕਦੇ ਕਿਸੇ 'ਤੇ ਇੰਨੀ ਜਲਦੀ ਯਕੀਨ ਨਾ ਕਰੋ ਤੁਸੀਂ, ਗੁੱਸੇ 'ਚ ਸਟੈਪ ਨਾ ਚੁੱਕੋ ਕੋਈ ਇੱਦਾਂ ਦਾ ਗਲਤ, ਜਿਹਦੇ ਕਰਕੇ ਤੁਹਾਨੂੰ ਮੇਰੇ ਤਰ੍ਹਾਂ ਸਾਰੀ ਜ਼ਿੰਦਗੀ ਭੁਗਤਣਾ ਪਏ। ਇੱਕ ਕਦੇ ਵੀ ਲਾਈਫ 'ਚ ਕਿਸੇ ਦੀ ਰੀਸ ਨਾ ਕਰੋ, ਕਿਉਂਕਿ ਜਿਹੜੀ ਇੱਕ ਰੀਸ ਹੁੰਦੀ ਹੈ ਨਾ, ਆਪਾਂ ਨੂੰ ਇੱਦਾਂ ਲੱਗਦਾ ਹੈ ਕਿ ਰੀਸ, ਜੇਕਰ ਮੈਂ ਇਹਦੀ ਰੀਸ ਕਰੂੰਗਾ ਵੀ ਮੈਂ ਵੀ ਸ਼ਾਇਦ ਇੱਦਾਂ ਦਾ ਹੀ ਹੋ ਜਾਊਂਗਾ। ਕਦੇ ਵੀ ਨਹੀਂ ਹੋ ਸਕਦਾ ਉਹਦੀ ਆਪਾਂ ਰੀਸ ਕਰੀਏ, ਸਜ਼ਾ ਆਪਾਂ ਨੂੰ ਮਿਲੇ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਮੇਰੀ ਲਾਈਫ 'ਚ ਹੋਇਆ ਹੈ, ਕੋਈ ਵੀ ਇੱਦਾਂ ਨਾ ਕਰੇ। ਤਾਂ ਮੇਰੇ ਲਾਈਵ ਦੇ ਵਿੱਚ ਮੈਨੂੰ ਗਲਤ ਨਾ ਬੋਲਿਆ ਜਾਵੇ, ਮੇਰੀ ਫੈਮਿਲੀ ਨੂੰ ਗਲਤ ਨਾ ਬੋਲਿਆ ਜਾਵੇ, ਤਾਂ ਬਹੁਤ ਚੰਗੇ ਆਪਣੇ ਵਲੋਗ ਆਉਣਗੇ। ਵੱਧ ਤੋਂ ਵੱਧ ਮੈਂ ਬਹੁਤ ਚੇਂਜ ਕਰੂੰਗੀ ਆਪਣੇ ਆਪ ਨੂੰ, ਆਪਣੇ ਵਲੋਗਸ ਨੂੰ, ਆਪਣੀਆਂ ਵੀਡੀਓਜ਼ ਨੂੰ, ਕਿਉਂਕਿ ਓਵਰ ਐਕਟਿੰਗ ਵਾਲੀਆਂ ਨਹੀਂ ਵਧੀਆ ਲੱਗਦੀਆਂ ਵੀਡੀਓ, ਤਾਂ ਮੈਂ ਕਿਉਂ ਉੱਥੇ ਜਿੱਦ ਕਰਾਂ? ਜੇਕਰ ਮੈਂ ਇਹ ਕਹਿੰਦੀ ਹਾਂ ਕਿ ਮੇਰਾ ਕੰਮ ਹੈ ਵੀਡੀਓ ਬਣਾਉਣ ਦਾ, ਤਾਂ ਮੈਂ ਉੱਥੇ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਆਪਣੀ ਜਿੱਦ 'ਤੇ ਰਹਿਣਾ, ਉੱਥੇ ਆਪਾਂ ਚੇਂਜਸ ਵੀ ਆਪਦੇ ਆਪ 'ਚ ਲਿਆ ਸਕਦੇ ਹਾਂ। ਮੇਰੇ ਵੱਡੇ ਭਰਾਵਾਂ ਨੇ ਸਮਝਾਇਆ, ਉਹਨਾਂ ਨੇ ਮੈਨੂੰ ਇਹ ਵੀ ਗੱਲ ਕਹੀ ਹੈ ਕਿ ਮਹਿਕ, ਜੋ ਤੇਰੀ ਲਾਈਫ 'ਚ ਹੋ ਗਿਆ, ਅਸੀਂ ਤੇਰੇ ਅੱਜ ਵੀ ਨਾਲ ਆ। ਤਾਂ ਉਹਨਾਂ ਵੱਲੋਂ ਮੇਰਾ ਮੈਸੇਜ ਸੀ, ਉਹਨਾਂ ਵੱਲੋਂ ਮਤਲਬ ਕਿ ਮੈਨੂੰ ਮੈਸੇਜ ਸੀਗਾ, ਜਿਹਦੇ ਰਾਹੀਂ ਮੈਂ ਮਤਲਬ ਕਿ ਸਭ ਗੱਲਾਂ ਨੂੰ ਐਕਸੈਪਟ ਕੀਤਾ। ਤਾਂ ਮੇਰੀ ਫੈਮਿਲੀ ਵੱਲੋਂ ਵੀ ਮੈਸੇਜ ਸੀ, ਜਿਹਦੇ ਕਰਕੇ ਮੈਂ ਆਪਣੀ ਫੈਮਿਲੀ ਦੀ ਇੱਜ਼ਤ ਕਰਕੇ, ਆਪਣੇ ਭਰਾਵਾਂ ਦੀ ਇੱਜ਼ਤ ਕਰਕੇ ਅੱਜ ਮਤਲਬ ਕਿ ਖੁਦ ਕਰਕੇ ਵੀ, ਮੈਂ ਇਹ ਨਹੀਂ ਕਹਿੰਦੀ ਕਿ ਉਹਨਾਂ ਕਰਕੇ, ਮੈਂ ਆਪਣੇ ਖੁਦ ਕਰਕੇ ਵੀ ਮਤਲਬ ਕਿ ਇਹ ਵੀਡੀਓ ਬਣਾਈ ਹੈ। ਜਿਹੜੀ ਆਡੀਅੰਸ ਲਾਈਵ ਦੇ ਵਿੱਚ ਵੀ ਮੈਨੂੰ ਇਹ ਬੋਲਿਆ ਜਾ ਰਿਹਾ ਸੀ ਕਿ ਮਹਿਕ, ਕੋਈ ਵੀ ਗੱਲ ਹੈ ਨਾ, ਤੂੰ ਆਪਣਾ ਪੋਡਕਾਸਟ ਨਾ ਕਰੀਂ, ਤੂੰ ਆਪਣੇ ਚੈਨਲ 'ਤੇ ਗੱਲ ਕਲੀਅਰ ਕਰੀਂ। ਤਾਂ ਪਲੀਜ਼ ਜੋ ਗਲਤੀਆਂ ਹੋ ਗਈਆਂ, ਮੈਨੂੰ ਮਾਫ ਕੀਤਾ ਜਾਵੇ। ਪਰ ਕਿਤੇ ਨਾ ਕਿਤੇ ਮੈਂ ਇੰਨੀ ਵੀ ਗਲਤ ਨਹੀਂ ਸੀ ਵੀ ਜੋ ਮਤਲਬ ਕਿ ਜਿੰਨਾ ਗਲਤ ਬਣਾਇਆ ਜਾ ਰਿਹਾ ਹੈ ਨਾ। ਤਾਂ ਦੇਖੋ, ਮੈਂ ਇੱਕ ਕੁੜੀ ਹਾਂ, ਕੋਈ ਵੀ ਕੁੜੀ ਇਹ ਨਹੀਂ ਚਾਹੁੰਦੀ ਗੀ ਕਿ ਸਾਰੀ ਮਤਲਬ ਕਿ ਦੁਨੀਆ ਹੀ ਉਹਨੂੰ ਗਲਤ ਬੋਲੇ, ਸਾਰੀ ਦੁਨੀਆ ਹੀ ਉਹਨੂੰ ਗਲਤ ਨਿਗਾਹ ਨਾਲ ਦੇਖੇ। ਤਾਂ ਮੈਂ ਬਿਲਕੁਲ ਨਹੀਂ ਇੱਦਾਂ ਚਾਹੁੰਦੀ ਕਿ ਮੈਂ ਇਹੀ ਚਾਹੁੰਦੀ ਹਾਂ ਕਿ ਬਸ ਪਿਆਰ ਕਰੋ। ਮੈਨੂੰ ਮੇਰੀ ਆਡੀਅੰਸ ਦੀ ਵੀ ਇੱਜ਼ਤ ਜ਼ਰੂਰੀ ਹੈ, ਜਿਹੜੇ ਡੇਲੀ ਦੇ, ਜੇਕਰ ਮੈਨੂੰ ਇਹਨਾਂ ਕਰਕੇ ਮੈਂ ਅੱਜ ਸਟੈਂਡ ਆ ਹੈ ਨਾ, ਇਹਨਾਂ ਕਰਕੇ ਮਤਲਬ ਕਿ ਮੰਨ ਲਓ ਜੇਕਰ ਮੈਂ ਕਹਿੰਦੀ ਹਾਂ ਵੀ ਵੀਡੀਓ ਬਣਾਉਣਾ ਮੇਰਾ ਕੰਮ ਹੈ, ਵੀ ਇੱਥੇ ਆਪਾਂ ਜ਼ਰੂਰੀ ਨਹੀਂ ਹੁੰਦਾ ਕਿ ਅੜੀ ਕਰਨੀ। ਚਲੋ ਉਹ ਮੈਂ ਅੜੀ ਨੂੰ ਛੱਡ ਚੁੱਕੀ ਹਾਂ। ਜੇਕਰ ਮੈਂ ਆਪਦੀ ਆਡੀਅੰਸ ਕੋਲ ਮਾਫੀ ਮੰਗ ਰਹੀ ਹਾਂ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਆਪਣੇ ਵਾਹਿਗੁਰੂ ਕੋਲ ਆਪਣਾ ਮਾਫੀ ਮੰਗ ਰਹੀ ਹਾਂ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਆਪਣੇ ਭਰਾਵਾਂ ਕਰਕੇ, ਆਪਣੇ ਮਾਂ ਪਿਓ ਕਰਕੇ ਮਾਫੀ ਮੰਗ ਰਹੀ ਹਾਂ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਜਿਹੜੇ ਇੱਕ ਦੁੱਖ ਹੈ ਨਾ, ਅੱਜ ਤੱਕ ਮੈਂ ਆਪਣੇ ਸ਼ੇਅਰ ਨਹੀਂ ਕੀਤੇ ਸੀ।
ਜੋ ਕਿ ਮੈਨੂੰ ਇੱਦਾਂ ਲੱਗਦਾ ਹੈ ਕਿ ਮੈਨੂੰ ਕਰਨੇ ਚਾਹੀਦੇ ਸੀ। ਇੱਥੇ ਮੈਂ ਹੁਣ ਆਪਣੇ ਦੁੱਖ ਨਹੀਂ ਕਰਨ ਆਈ ਕਲੀਅਰ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੰਨੀਆਂ ਗਲਤੀਆਂ ਹੋਈਆਂ ਉਹਨੂੰ ਭੁੱਲ ਕੇ ਅੱਜ ਤੋਂ ਜਿੰਨੇ ਵੀ ਵਲੋਗ ਆਉਣਗੇ ਆਪਣੇ, ਬਹੁਤ ਚੇਂਜ ਹੋਊਗਾ, ਹੈ ਨਾ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਵੈਸੇ ਅੱਜ ਤੱਕ ਕੁਛ ਵਲੋਗ 'ਚ ਗਲਤ ਕੀਤਾ ਵੀ ਨਹੀਂ ਹੈਗਾ ਗਾ। ਮੇਰੇ ਵੱਡੇ ਭਰਾਵਾਂ ਨੂੰ ਗੁੱਸਾ ਲੱਗਾ ਮੇਰੇ ਲਾਈਵ 'ਚ, ਜੋ ਮੈਨੂੰ ਆਡੀਅੰਸ, ਮੈਨੂੰ ਇੱਕ ਗੱਲ ਉਹਨਾਂ ਨੇ ਇਹ ਵੀ ਕਹੀ ਆ, ਉਹ ਕਹਿੰਦੇ ਕਿ ਮਹਿਕ ਦੇਖ, ਜੇਕਰ ਲੋਕੀ ਤੈਨੂੰ ਫੇਕ ਆਈਡੀਆਂ ਤੋਂ ਗਲਤ ਬੋਲਦੇ ਆ, ਹੈ ਨਾ, ਤੈਨੂੰ ਲੱਗਦਾ ਹੈ ਕਿ ਤੂੰ ਆਪਣੀ ਜਗ੍ਹਾ 'ਤੇ ਸਹੀ ਹੈ, ਤੂੰ ਉੱਥੇ ਸਫਾਈ ਨਹੀਂ ਦੇਣੀ। ਸ਼ਾਇਦ ਮੈਨੂੰ ਵੀ ਉੱਥੇ ਲੱਗਾ ਸੀ ਮੈਨੂੰ ਸਫਾਈ ਨਹੀਂ ਦੇਣੀ ਚਾਹੀਦੀ ਪਬਲਿਕ ਨੂੰ, ਪਰ ਮੈਂ ਉੱਥੇ ਬੋਲੀ, ਗੁੱਸੇ ਦੇ ਵਿੱਚ ਮੇਰੇ ਤੋਂ ਬੋਲਿਆ ਗਿਆ, ਜਿੱਦਾਂ ਕਿ ਗੁੱਸੇ 'ਚ ਮੇਰੇ ਤੋਂ ਬਹੁਤ ਵੱਡਾ ਸਟੈਪ ਚੱਕਿਆ ਗਿਆ ਸੀ, ਜਿਹਦੇ ਕਰਕੇ ਅੱਜ ਵੀ ਮੈਨੂੰ ਸਜ਼ਾ ਮਿਲ ਰਹੀ ਹੈ। ਤਾਂ ਆਡੀਅੰਸ ਨੂੰ ਮੈਂ ਵਾਰੀ-ਵਾਰੀ ਇੱਕ ਗੱਲ ਹੀ ਰਿਪੀਟ ਕਰ ਰਹੀ ਹਾਂ। ਤਾਂ ਇੱਕ ਮੈਸੇਜ ਮੇਰਾ ਛੋਟਾ ਜਿਹਾ ਇਹ ਵੀ ਹੈ ਕਿ ਜਿਹੜਾ ਇੱਕ ਗੁੱਸਾ ਹੁੰਦਾ ਹੈ ਨਾ, ਕਿਉਂਕਿ ਮੈਂ ਇਹ ਗੁੱਸੇ 'ਚ ਆਪਣਾ ਬਹੁਤ ਕੁਛ ਖੋਇਆ ਵੀ ਹੈ, ਤਾਂ ਬਹੁਤ ਕੁਛ ਆਪਣਾ ਬਰਬਾਦ ਵੀ ਕੀਤਾ, ਜਿਹਦੇ ਕਰਕੇ ਮੈਨੂੰ ਅੱਜ ਸਜ਼ਾ ਵੀ ਮਿਲ ਰਹੀ ਹੈ। ਤਾਂ ਇਹ ਤੋਂ ਬਾਅਦ ਨਹੀਂ ਮੈਂ ਕਹਿ ਸਕਦੀ ਕਿ ਮੈਂ ਗੁੱਸੇ 'ਚ ਆਪਣਾ ਬਹੁਤ ਕੁਛ ਗਵਾਊਂਗੀ, ਕਦੇ ਵੀ ਨਹੀਂ, ਕਿਉਂਕਿ ਜਿਹੜਾ ਬੰਦੇ ਦਾ ਗੁੱਸਾ ਹੁੰਦਾ ਨਾ, ਤੁਸੀਂ ਇਹਨੂੰ ਕੰਟਰੋਲ ਕਰੋ, ਕਦੇ ਵੀ ਗੁੱਸੇ 'ਚ ਕੋਈ ਸਟੈਪ ਨਾ ਚੱਕੋ, ਬਸ ਵੱਧ ਤੋਂ ਵੱਧ ਗੁੱਸੇ ਨੂੰ ਸ਼ਾਂਤ ਕਰਨਾ ਸਿੱਖੋ ਤਾਂ ਕਿ ਤੁਹਾਡਾ ਆਉਣ ਵਾਲਾ ਟਾਈਮ ਸਹੀ ਰਹੇ। ਤਾਂ ਗੁੱਸੇ 'ਚ ਜੋ ਸਟੈਪ ਚੱਕਿਆ ਜਾਂਦਾ ਬਾਅਦ 'ਚ ਨਤੀਜਾ ਉਹਦਾ ਗਲਤ ਹੀ ਹੁੰਦਾ। ਤਾਂ ਪਲੀਜ਼, ਬਾਕੀ ਮੈਂ ਆਪਣਾ ਜਸ ਵੀਰੇ ਨਾਲ ਵੀ ਗੱਲਾਂ ਸਾਰੀਆਂ ਕਲੀਅਰ ਕੀਤੀਆਂ ਸੀਗੀਆਂ ਅਤੇ ਮੈਂ ਆਪਣੇ ਚੈਨਲ 'ਤੇ ਇਹ ਵੀਡੀਓ ਤਾਂ ਬਣਾਈ ਆ, ਮੇਰੇ ਵੱਡੇ ਭਰਾਵਾਂ ਵੱਲੋਂ ਮੈਸੇਜ ਸੀ, ਮੇਰੀ ਫੈਮਿਲੀ ਵੱਲੋਂ ਮੈਸੇਜ ਸੀ, ਮੈਨੂੰ ਖੁਦ ਵੀ ਮੇਰਾ ਦਿਲ ਕਹਿ ਰਿਹਾ ਸੀ ਕਿ ਮੈਨੂੰ ਕੋਈ ਮੈਨੂੰ ਇਹ ਨਹੀਂ ਹੈਗਾ ਗਾ ਕਿ ਅੱਜ ਦੇ ਟਾਈਮ 'ਚ ਮੈਂ ਝੁਕੀ ਹਾਂ, ਹੈ ਨਾ, ਵੀ ਮੈਂ ਗਿਰ ਗਈ ਹਾਂ, ਨਹੀਂ, ਇਹ ਨਹੀਂ ਮੈਂ ਗੱਲ ਕਹੂੰਗੀ। ਇੱਥੇ ਵੱਧ ਤੋਂ ਵੱਧ ਮੈਨੂੰ ਕੁਛ ਸਿੱਖਣ ਨੂੰ ਮਿਲਿਆ, ਮੈਨੂੰ ਖੁਸ਼ੀ ਹੈ ਇਹ ਗੱਲ ਦੀ। ਤਾਂ ਪਲੀਜ਼ ਕੋਈ ਵੀ ਲਾਈਫ 'ਚ ਇੱਦਾਂ ਦੀ ਗਲਤੀ ਨਾ ਕਰੋ, ਕਦੇ ਵੀ ਕਿਸੇ ਦੀਆਂ ਗੱਲਾਂ 'ਚ ਨਾ ਆਓ, ਕਦੇ ਵੀ ਗਲਤ ਸਟੈਪ ਨਾ ਚੱਕੋ ਤੁਸੀਂ। ਮੇਰਾ ਕਿਸੇ ਨਾਲ ਅੱਜ ਦੇ ਟਾਈਮ 'ਚ ਲਿੰਕ ਨਹੀਂ, ਲਿੰਕ ਮੇਰੇ ਖਤਮ ਹੋ ਚੁੱਕੇ ਆ, ਪਰ ਫਿਰ ਵੀ ਆਉਣ ਵਾਲੀ ਲਾਈਫ ਮੈਂ ਆਪਣਾ ਬਹੁਤ ਸਟਰਗਲ ਕਰਨਾ ਚਾਹੁੰਦੀ ਹਾਂ। ਤਾਂ ਮੇਰਾ ਇਹ ਵੀ ਮੈਸੇਜ ਹੈ ਕਿ ਬਸ ਵਲੋਗਿੰਗ ਹੈ, ਵੱਧ ਤੋਂ ਵੱਧ ਆਪਣਾ ਬਹੁਤ ਆਪਾਂ ਸੋਹਣੇ ਸੋਹਣੇ ਵਲੋਗ ਲੈ ਕੇ ਆਵਾਂਗੇ। ਪਰ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ ਆਪਣੇ ਚੈਨਲ 'ਤੇ ਸਾਰੀ ਆਡੀਅੰਸ ਨੂੰ, ਵੱਧ ਤੋਂ ਵੱਧ ਇਹ ਵਾਲਾ ਵਲੋਗ ਮੇਰਾ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤੁਸੀਂ। ਅਤੇ ਪਲੀਜ਼ ਮੈਨੂੰ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਮੇਰੇ 'ਚ ਕੋਈ ਗਲਤੀ ਲੱਗਦੀ ਹੈ ਨਾ, ਤੁਸੀਂ ਮੈਨੂੰ ਕਹਿ ਸਕਦੇ ਹੋ। ਜੇਕਰ ਕਿਤੇ ਨਾ ਕਿਤੇ ਫਿਰ ਵੀ ਗਲਤੀ ਲੱਗਦੀ ਹੈ, ਪਹਿਲੀ ਗੱਲ ਤਾਂ ਮੈਂ ਗਲਤੀ ਕਰੂੰਗੀ ਨਹੀਂ, ਠੀਕ ਆ? ਕਦੇ ਕਿਸੇ ਦੀਆਂ ਗੱਲਾਂ 'ਤੇ ਯਕੀਨ ਨਹੀਂ ਕਰੂੰਗੀ, ਕਦੇ ਫਿਰ ਤੋਂ ਉੱਦਾਂ ਦੀ ਗਲਤੀ ਨਹੀਂ ਕਰੂੰਗੀ। ਕਮੈਂਟਾਂ ਦੇ ਵਿੱਚ ਮੈਨੂੰ ਬਹੁਤ ਰੋਂਗ ਬੋਲਿਆ ਜਾ ਰਿਹਾ, ਤਾਂ ਜਿਹੜੇ ਗਲਤ ਕਮੈਂਟ ਕਰਦੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਗਲਤ ਨਾ ਬੋਲਿਆ ਜਾਵੇ।
ਮੈਨੂੰ ਤੁਸੀਂ ਸਮਝਾ ਸਕਦੇ ਹੋ, ਪਰ ਮੇਰੀ ਫੈਮਿਲੀ ਦੇ ਰਿਲੇਟਿਡ ਮੈਂ ਨਹੀਂ ਸੁਣ ਸਕਦੀ। ਤੁਸੀਂ ਮਤਲਬ ਪੇਰੈਂਟਸ ਦੇ ਰਿਲੇਟਿਡ ਪਲੀਜ਼ ਮਾਂ ਪਿਓ ਦੇ ਰਿਲੇਟਿਡ ਨਾ ਕੁਛ ਵੀ ਗਲਤ ਬੋਲਿਆ ਜਾਵੇ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਹੈ। ਤਾਂ ਤੁਹਾਨੂੰ ਮਿਲਦੇ ਆ ਅਗਲੇ ਨੈਕਸਟ ਵੀਡੀਓ ਦੇ ਵਿੱਚ। ਤਾਂ ਜਿਹੜੀ ਆਡੀਅੰਸ ਨਵੀਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਬਾਕੀ ਮੇਰੀ ਆਡੀਅੰਸ ਲਈ ਮੈਂ ਮਤਲਬ ਕੁਛ ਐਦਾਂ ਦੇ ਵੀ ਸੀ ਜੋ ਮੇਰੀ ਸਪੋਰਟ 'ਚ ਸੀ, ਜਿਹੜੇ ਮੇਰੇ ਨਾਲ ਖੜ੍ਹੇ ਆ, ਜਿਨ੍ਹਾਂ ਨੇ ਮੈਨੂੰ ਮਤਲਬ ਕਿ ਕਹਿ ਸਕਦੇ ਹਾਂ ਇੱਕ ਹੌਸਲਾ ਦਿੱਤਾ ਕਿ ਮਹਿਕ ਹਾਂ, ਸ਼ਾਇਦ ਤੈਨੂੰ ਕੋਈ ਨਹੀਂ ਹੈ, ਅਸੀਂ ਤੇਰੇ ਨਾਲ ਆ। ਤਾਂ ਉਹਨਾਂ ਦੇ ਕਾਰਨ ਮੈਨੂੰ ਬਹੁਤ ਜਾਣਿਆਂ ਦੀ ਇੱਥੇ ਇੱਜ਼ਤ ਰੱਖਣੀ ਪਈ। ਪਹਿਲੇ ਨੰਬਰ 'ਤੇ ਤਾਂ ਮੇਰੇ ਵੱਡੇ ਭਰਾ, ਮੇਰੇ ਮਾਂ ਪਿਓ ਅਤੇ ਜਿਹੜੀ ਆਡੀਅੰਸ ਮੇਰੇ ਨਾਲ ਹੈ, ਇਹਨਾਂ ਦੇ ਕਰਕੇ ਮੈਂ ਆਪਣੀ ਗਲਤੀ ਨੂੰ ਫੀਲ ਕੀਤਾ ਆ। ਤਾਂ ਪਲੀਜ਼ ਮਾਫ ਕੀਤਾ ਜਾਵੇ।